ਇਹ ਬਿਲਡਿੰਗ ਜਿਹੜੀ ਤੁਸੀਂ ਕੈਮਰੇ ਦੇ ਵਿੱਚ ਸਾਡੇ ਦੇਖ ਰਹੇ ਹੋ, ਇਹ ਕੋਈ ਮਹਿਲ ਨਹੀਂ ਹੈਗਾ। ਇਹ ਮਲੇਰਕੋਟਲਾ ਦੇ ਵਿੱਚ ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਜੋ ਚੱਲ ਰਿਹਾ ਹੈ, ਉਸ ਦੀ ਬ੍ਰਾਂਚ ਨੰਬਰ ਇੱਕ ਹੈ। ਇਸ ਦੀ ਬਿਲਡਿੰਗ ਹੈ ਜਿਹੜੀ ਇੰਨੀ ਖੂਬਸੂਰਤ ਹੈ, ਇੰਨੀ ਸ਼ਾਨਦਾਰ ਹੈ ਤੇ ਐਡੀ ਵੱਡੀ ਹੈ ਕਿ ਇਸ ਨੂੰ ਲੋਕ ਬਾਕਾਇਦਾ ਦੇਖਣ ਲਈ ਆਉਂਦੇ ਨੇ। ਇੱਥੇ ਅਸੀਂ ਇਸ ਟਾਈਮ ਬ੍ਰਾਂਚ ਨੰਬਰ ਇੱਕ ਦੇ ਵਿੱਚ ਇਸੇ ਕਰਕੇ ਪਹੁੰਚੇ ਹਾਂ। ਇੱਥੇ ਬ੍ਰਾਂਚ ਦੇ ਜਿਹੜੇ ਟੀਚਰ ਨੇ, ਇੰਚਾਰਜ ਸਾਹਿਬ ਵੀ ਹੈਗੇ ਨੇ, ਇਮਰਾਨ ਸਾਹਿਬ, ਸ਼ੋਐਬ ਸਾਹਿਬ ਨੇ ਤੇ ਮੈਡਮ ਸੋਨੀਆ ਜੀ ਹੈਗੇ ਨੇ, ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ ਕਿ ਇਸ ਬਿਲਡਿੰਗ ਦੇ ਵਿੱਚ ਕੀ ਕੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਕਿ ਸਿਰਫ ਦੇਖਣ ਨੂੰ ਬਿਲਡਿੰਗ ਹੀ ਹੈ ਕਿ ਜਾਂ ਇੱਥੇ ਅ, ਕੋਈ ਜਿਹੜੀਆਂ ਸਹੂਲਤਾਂ ਵਗੈਰਾ ਬੱਚਿਆਂ ਲਈ ਅ, ਹੈਗੀਆਂ ਨੇ ਤੇ ਉਹ ਕਿਸ ਤਰ੍ਹਾਂ ਦੀਆਂ ਨੇ। ਕਿਹੜੇ ਵਿੰਗ ਨੂੰ ਤੁਸੀਂ ਪੜ੍ਹਾਉਂਦੇ ਹੋ, ਕੀ ਕਹਿਣਾ ਚਾਹੋਗੇ ਇਸ ਜਿਹੜੀ ਬਿਲਡਿੰਗ ਹੈ ਇੰਨੀ ਖੂਬਸੂਰਤ, ਇਹਦੇ ਬਾਰੇ ਦੇ ਵਿੱਚ?
ਹਾਂਜੀ ਸਰ, ਅਲਹਮਦੁਲਿਲਾ ਕਿ ਸਾਨੂੰ ਇਸ ਸਕੂਲ ਦੀ ਬਿਲਡਿੰਗ ਬਹੁਤ ਹੀ ਜ਼ਿਆਦਾ ਅਟਰੈਕਟਿਵ ਮਿਲੀ ਹੈ, ਜੋ ਕਿ ਬੱਚਿਆਂ ਨੂੰ ਵੀ ਅਟਰੈਕਟ ਕਰਦੀ ਹੈ, ਪੇਰੈਂਟਸ ਨੂੰ ਵੀ ਕਰਦੀ ਹੈ। ਬਹੁਤ ਹੀ ਖੂਬਸੂਰਤ ਔਰ ਜਿਵੇਂ ਅਸੀਂ ਕਹਿ ਕਹਿ ਲਈਏ ਕਿ ਬਹੁਤ ਹੀ ਬਿਊਟੀਫੁਲ ਬਣੀ ਹੋਈ ਹੈ। ਇਹਦੇ ਇੱਥੇ ਮੈਂ as a pre primary teacher appoint ਹੋਈ ਹੋਈ ਹਾਂ ਔਰ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਅਸੀਂ ਆਪਣੇ ਲੈਵਲ ਪਰ ਕਿ ਬੱਚਿਆਂ ਨੂੰ ਉਹੀ ਬਰਡਨ ਫਰੀ ਮਾਹੌਲ ਦਿੱਤਾ ਜਾਵੇ, ਉਹਨਾਂ ਨੂੰ ਪਲੇ ਵੇ ਮੈਥਡ ਨਾਲ ਪੜ੍ਹਾਇਆ ਜਾਵੇ।
ਜੀ। ਜੀ।
ਅਲਹਮਦੁਲਿਲਾ ਸਾਡੇ ਸਾਰੇ ਬੱਚੇ ਮਾਸ਼ਾਅੱਲਾ ਉੱਥੇ ਬਹੁਤ ਹੀ ਖੁਸ਼ੀ ਖੁਸ਼ੀ ਨਾਲ ਜਾਂ ਆਉਂਦੇ ਨੇ ਔਰ ਪ ਪੜ੍ਹਦੇ ਨੇ।
ਅੱਛਾ, ਕੀ ਲੱਗਦਾ ਤੁਹਾਨੂੰ ਜਿਹੜਾ ਜਦ ਤੋਂ ਬਿਲਡਿੰਗ ਬਣੀ ਆ ਉਸ ਤੋਂ ਬਾਅਦ ਪ੍ਰੀ ਨਰਸਰੀ ਜਿਹੜਾ ਤੁਹਾਡਾ ਵਿੰਗ ਹੈ ਉਹਦੇ ਵਿੱਚ ਬੱਚਿਆਂ ਦੇ ਵਿੱਚ ਵਾਧਾ ਹੋਇਆ?
ਜੀ ਸਰ, ਬਿਲਕੁਲ ਵਾਧਾ ਹੋਇਆ ਹੈ। ਪੇਰੈਂਟਸ ਖੁਸ਼ ਹੁੰਦੇ ਨੇ ਬਿਲਡਿੰਗ ਨੂੰ ਦੇਖ ਕੇ ਕਿ ਸਾਡੇ ਬੱਚਿਆਂ ਨੂੰ ਇੱਕ ਬਹੁਤ ਹੀ ਖੂਬਸੂਰਤ ਮਾਹੌਲ ਮਿਲ ਰਿਹਾ ਹੈ, ਬਹੁਤ ਹੀ ਪਲੇਫੁਲ, ਜਿੱਥੇ ਉਹ ਖੇਲ ਵੀ ਸਕਦੇ ਨੇ, ਐਡਾ ਬੜਾ ਗਰਾਊਂਡ ਹੈ ਉਹਨਾਂ ਸਾਡੇ ਸਕੂਲ ਵਿੱਚ ਔਰ ਪੇਰੈਂਟਸ ਖੁਸ਼ ਹੁੰਦੇ ਨੇ। ਸਾਡੇ ਆਫਿਸ ਹੈ ਕਿ ਸਾਡੀ ਜਿਹੜੀ ਹੈ ਸਟਰੈਂਥ ਉਹ ਇੰਕਰੀਜ਼ ਹੋਈ ਹੈ।
ਜੀ, ਸ਼ੁਕਰੀਆ। ਇਹ ਬਿਲਡਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਲੰਬੀ ਚੌੜੀ ਜਿਹੜੀ ਬਿਲਡਿੰਗ ਹੈ ਤੇ ਅੱਗੇ ਤੱਕ ਤੁਹਾਨੂੰ ਚੱਲ ਕੇ ਦਿਖਾਣੇ ਅਸੀਂ। ਇਹਦੇ ਵਿੱਚ ਕਾਫੀ ਸਾਰੀਆਂ ਖੂਬੀਆਂ ਵੀ ਨੇ, ਜਿਸ ਤਰ੍ਹਾਂ ਕਿ ਮੈਡਮ ਜੀ ਨੇ ਦੱਸਿਆ ਕਿ ਬੱਚਿਆਂ ਦਾ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਬਿਲਡਿੰਗ ਦੇ ਨਾਲ, ਕਿਉਂਕਿ ਹਰ ਇੱਕ ਜਿਹੜਾ ਮਾਂ-ਬਾਪ ਹੈ ਉਹ ਇਹ ਚਾਹੁੰਦਾ ਕਿ ਸਾਡਾ ਬੱਚਾ ਬੈਠਦਾ ਕਿਸ ਤਰ੍ਹਾਂ ਦੀ ਜਗ੍ਹਾ ਦੇ ਉੱਪਰ ਹੈ, ਪ੍ਰੋਪਰ ਜਗ੍ਹਾ ਹੈਗੀ ਆ ਉਸ ਦੇ ਲਈ। ਤੁਸੀਂ ਦੇਖ ਸਕਦੇ ਹੋ ਕਿ ਬ੍ਰਾਂਚ ਦੇ ਵਿੱਚ, ਹਾਲਾਂਕਿ ਇਹ ਬ੍ਰਾਂਚ ਹੈ ਸਿਰਫ ਪੰਜਵੀਂ ਕਲਾਸ ਤੱਕ, ਤੇ ਇੱਥੇ ਪੱਕੀ ਸਟੇਜ ਤੱਕ ਬਣੀ ਹੋਈ ਹੈ ਫੰਕਸ਼ਨ ਵਗੈਰਾ ਕਰਨ ਲਈ, ਕਿਉਂਕਿ ਇਹ ਵੀ ਅੱਜ ਕੱਲ੍ਹ ਪੜ੍ਹਾਈ ਦਾ ਇੱਕ ਜ਼ਰੂਰੀ ਹਿੱਸਾ ਹੈ। ਤਾਂ ਸਾਡੇ ਨਾਲ ਇੱਥੇ ਸ਼ੋਐਬ ਸਰ ਵੀ ਹੈਗੇ ਨੇ। ਸ਼ੋਐਬ ਜੀ, ਇਹ ਜਿਹੜੀ ਇੰਨੀ ਖੂਬਸੂਰਤ ਬਿਲਡਿੰਗ ਹੈ, ਤੁਸੀਂ ਇੱਥੇ ਐਜ਼ ਅ ਟੀਚਰ ਕੰਮ ਕਰ ਰਹੇ ਹੋ?
ਜੀ ਨਹੀਂ ਸਰ, ਮੈਂ ਉਰੇ ਮੈਥ ਹੈ ਮੈਥਮੈਟਿਕ ਟੀਚਰ ਕੰਮ ਕਰ ਰਿਹਾ ਤੇ ਖੂਬਸੂਰਤ ਔਰ ਸ਼ਾਨਦਾਰ ਬਿਲਡਿੰਗ ਇਹ ਪ੍ਰਾਈਵੇਟ ਕਰ ਰਹੀ ਹੈ।
ਹਾਂ, ਬਿਲਕੁਲ।
ਇੱਥੇ ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਬਹੁਤ ਏ ਕਲਾਸ ਇਨਫਰਾਸਟ੍ਰਕਚਰ ਹੈ। ਉਰੇ ਪ੍ਰੋਪਰ ਬੈਠਣ ਵਾਸਤੇ ਬੈਂਚਿਸ ਨੇ ਬੱਚਿਆਂ ਵਾਸਤੇ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਇਸਲਾਮਿਕ ਸਕੂਲ ਦੇ ਵਿੱਚ, ਉਦੋਂ ਅਸੀਂ ਮੈਟਾਂ 'ਤੇ ਬੈਠ ਕੇ ਪੜ੍ਹਦੇ ਹੁੰਦੇ ਸੀ, ਪਰ ਜਿਹੜਾ ਹੁਣ ਉਰੇ ਦਾ ਇਨਫਰਾਸਟ੍ਰਕਚਰ ਹੈ, ਉਰੇ ਦੀ ਸਹੂਲਤਾਂ ਨੇ ਸਰ, ਏ ਕਲਾਸ ਸਹੂਲਤਾਂ ਨੇ, ਜਿਹੜੀਆਂ ਮਤਲਬ ਪ੍ਰਾਈਵੇਟ ਸੈਕਟਰ ਦੇ ਵਿੱਚ ਬਹੁਤ ਜ਼ਿਆਦਾ ਫੀਸਾਂ ਦੇ ਕੇ ਮਿਲਦੀਆਂ ਨੇ ਸਾਨੂੰ।
ਅੱਛਾ, ਤੁਹਾਨੂੰ ਕੀ ਲੱਗਦਾ ਵੀ ਜਿਹੜੇ ਟੀਚਰ ਨੇ ਉਹ ਕਾਬਿਲ ਨੇ, ਇਸ ਕਰਕੇ ਬੱਚੇ ਵੱਧ ਰਹੇ ਨੇ, ਬਿਲਡਿੰਗ ਕਰਕੇ ਵੱਧ ਰਹੇ ਨੇ ਜਾਂ ਕੋਈ ਹੋਰ ਕਾਰਨ?
ਸਰ ਦੇਖੋ, ਟੀਚਰਾਂ ਦੀ ਗੱਲ ਉਰੇ ਜਦੋਂ ਜਦੋਂ ਵੀ ਉਰੇ ਟੀਚਰ ਅਪਾਇੰਟ ਹੁੰਦੇ ਨੇ, ਉਰੇ ਬਾਕਾਇਦਾ ਇੱਕ ਮਤਲਬ ਕ੍ਰਾਈਟੇਰੀਆ ਬਣਾ ਕੇ ਉਰੇ ਅਪਾਇੰਟ ਕੀਤੇ ਜਾਂਦੇ ਨੇ। ਉਹ ਜ਼ਮਾਨਾ ਗਿਆ ਜਦੋਂ ਸਿਫਾਰਸ਼ਾਂ ਨਾਲ ਉਰੇ ਟੀਚਰ ਭਰਤੀ ਹੁੰਦੇ ਸੀ ਅਤੇ ਹੁਣ ਪ੍ਰੋਪਰ ਇੱਕ ਕ੍ਰਾਈਟੇਰੀਆ ਬਣਾਇਆ ਹੋਇਆ, ਬਾਕਾਇਦਾ P S TET pass teacher ਉਰੇ ਅਪਾਇੰਟ ਕੀਤੇ ਹੋਏ ਨੇ ਅਤੇ ਸਾਰੇ ਟੀਚਰ ਵੈਲ ਕੁਆਲੀਫਾਈਡ ਨੇ।
ਉਸ ਕਰਕੇ ਬੱਚਿਆਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਵਾਧਾ ਹੋ ਰਿਹਾ, ਕਿਉਂਕਿ ਅੱਜ ਦਾ ਜਿਹੜਾ ਟਾਈਮ ਹੈ, ਹੁਣ ਦਾ ਜਿਹੜਾ ਜ਼ਮਾਨਾ ਹੈ, ਉਹਦੇ ਵਿੱਚ ਪੇਰੈਂਟਸ ਵੀ ਜ਼ਿਆਦਾਤਰ ਨੇ ਜਿਹੜੇ ਉਹ ਪੜ੍ਹੇ ਲਿਖੇ ਨੇ, ਉਹ ਇਹ ਦੇਖਦੇ ਨੇ ਹੈ ਨਾ ਕਿ ਜਿਸ ਜਗ੍ਹਾ ਸਾਡਾ ਬੱਚਾ ਪੜ੍ਹੇ ਉੱਥੇ ਦਾ ਮਾਹੌਲ ਕੈਸਾ, ਉੱਥੇ ਦੇ ਟੀਚਰ ਕੈਸੇ ਨੇ ਅਤੇ ਉੱਥੇ ਦੀ ਖਾਸ ਤੌਰ 'ਤੇ ਬਿਲਡਿੰਗ ਕੈਸੀ ਹੈ।
ਜੀ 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 ਉਰੇ ਜੀ ਬਿਲਕੁਲ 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 ਸਰ। ਹਾਂਜੀ।
ਤੁਹਾਨੂੰ ਮੇਰੇ ਖਿਆਲ ਦੇ ਵਿੱਚ ਕਮਰੇ ਦੇ ਅੰਦਰ ਲੱਗੇ ਹੋਏ ਬੈਂਚ ਵਗੈਰਾ ਵੀ ਹੈ ਨਾ ਜੀ ਦਿਖਾ ਦਿੱਤੇ ਜਾਣ ਕਿ ਜਿਹੜੇ ਕਮਰੇ ਬਾਹਰੋਂ ਹੀ ਖੂਬਸੂਰਤ ਨਹੀਂ ਹੈਗੇ ਅਤੇ ਅੰਦਰ ਵੀ ਬਾਕਾਇਦਾ, ਜਿਸ ਤਰ੍ਹਾਂ ਸ਼ਾਹਿਦ ਸਾਹਿਬ ਨੇ ਦੱਸਿਆ ਕਿ ਇੱਕ ਟਾਈਮ ਬਿਲਕੁਲ ਅਸੀਂ ਵੀ ਉਸ ਟਾਈਮ ਦੇ ਵਿੱਚ ਹੀ ਪੜ੍ਹਿਆ ਜਦੋਂ ਮੈਟਾਂ ਦੇ ਉੱਪਰ ਬਿਠਾਇਆ ਜਾਂਦਾ ਸੀਗਾ, ਲੇਕਿਨ ਹੁਣ ਜ਼ਮਾਨਾ ਬਦਲ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇਹ ਕਲਾਸਰੂਮ ਨੇ ਜਿਹੜੇ ਇੱਥੋਂ ਦੇ ਬਣਾਏ ਗਏ ਨੇ, ਬਾਕਾਇਦਾ ਬੱਚਿਆਂ ਦੇ ਲਈ ਬੈਂਚ ਸਿਸਟਮ ਇੱਥੇ ਕੀਤਾ ਗਿਆ। ਸਾਡੇ ਨਾਲ ਇਸ ਬ੍ਰਾਂਚ ਦੇ ਇੰਚਾਰਜ ਨੇ ਇਮਰਾਨ ਸਾਹਿਬ। ਇਮਰਾਨ ਸਾਹਿਬ, ਕੀ ਕਹਿਣਾ ਚਾਹੋਗੇ ਓਵਰਆਲ ਬ੍ਰਾਂਚ ਬਾਰੇ ਤੁਸੀਂ?
ਅਲਹਮਦੁਲਿਲਾ ਸਰ, ਮੈਂ ਥੋੜ੍ਹਾ ਦੱਸਣਾ ਚਾਹਾਂਗਾ ਪਹਿਲਾਂ ਬ੍ਰਾਂਚ ਬਾਰੇ।
ਜੀ,
ਮੈਂ ਦੋ ਹਜ਼ਾਰ ਵੀਹ 'ਚ ਇੱਥੇ ਅਪਾਇੰਟ ਹੋਇਆ ਥਾ, ਪਾਰਿਸ ਸਰ ਨੇ ਮੈਨੂੰ ਪ੍ਰਮੋਟ ਕਰਕੇ ਭੇਜਿਆ ਥਾ। ਉਸ ਦੌਰਾਨ ਇੱਥੇ ਸਾਡੇ ਕੋਲ ਦੋ ਸੌ ਚਾਲੀ ਦੇ ਕਰੀਬ ਬੱਚੇ ਥੇ। ਅੱਜ ਅਲਹਮਦੁਲਿਲਾ ਸਾਡੇ ਕੋਲ ਪੰਜ ਸੌ ਬਾਹਠ ਬੱਚੇ ਹੈ ਔਰ ਸਾਡੇ ਕੋਲ ਹਰ ਕਲਾਸ ਦੇ ਦੋ ਦੋ ਸੈਕਸ਼ਨ ਹੈ ਔਰ ਸਾਡਾ ਜਿਹੜਾ ਪ੍ਰੀ ਪ੍ਰਾਇਮਰੀ ਵਿੰਗ ਹੈ ਔਰ ਫਸਟ ਤੱਕ ਸਾਡਾ ਇੰਗਲਿਸ਼ ਮੀਡੀਅਮ 'ਚ ਕਨਵਰਟ ਆਲਰੇਡੀ ਹੋ ਚੁੱਕਿਆ ਹੈ ਔਰ ਨੈਕਸਟ ਕਲਾਸ ਫੋਰਵਰਡ ਜਿਹੜੀ ਸਾਡੀ ਸੈਕਿੰਡ ਕਲਾਸ ਆ, ਉਹ ਵੀ ਇੰਗਲਿਸ਼ ਮੀਡੀਅਮ ਵਿੱਚ ਹੀ ਜਾਏਗੀ। ਵੈਸੇ ਇਸ ਸੈਸ਼ਨ ਤੋਂ ਸ਼ੁਰੂ ਹੋ ਜਾਏਗੀ, ਦੋ ਹਜ਼ਾਰ ਚੌਵੀ ਸੈਸ਼ਨ ਤੋਂ ਸ਼ੁਰੂ ਹੋ ਜਾਏਗੀ। ਬਾਕੀ ਅਲਹਮਦੁਲਿਲਾ ਸਾਡਾ ਇੱਕ ਸਿਸਟਮ ਐਸੀ ਛੋਟੀ ਛੋਟੀ ਚੀਜ਼ਾਂ ਨੂੰ ਜੋੜ ਕੇ ਇਹਨੂੰ ਇੱਕ ਬੜਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਜੈਸੇ ਪਹਿਲਾਂ ਹਾਊਸਿਸ ਇੰਨਾ ਵਰਕ ਨਹੀਂ ਕਰਦੇ ਤੇ ਸਾਡੇ ਉਰੇ ਚਾਰ ਹਾਊਸਿਸ ਚੱਲ ਰਹੇ ਹੈ, ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ ਨੇ, ਉਹ ਇਹਨਾਂ ਉੱਪਰ ਵਰਕ ਕਰ ਰਹੀ ਹੈ। ਅਸੀਂ ਬੱਚਿਆਂ ਨੂੰ ਸਟੇਜ 'ਤੇ ਲੈ ਕੇ ਆਉਂਦੇ ਹਾਂ, ਸਟੇਜ 'ਤੇ ਲੈ ਕੇ ਬੱਚੇ ਪਰਫੋਰਮ ਕਰਦੇ ਹਾਂ। ਅਸੀਂ ਬੱਚਿਆਂ ਨੂੰ ਡਿਵਾਈਡ ਕੀਤਾ ਹੋਇਆ ਤਾਂ ਕਿ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਬੱਚਿਆਂ ਦੇ ਅੰਦਰ ਕੌਨਫੀਡੈਂਸ ਪੈਦਾ ਹੋਵੇ। ਜ਼ਰੂਰੀ ਨਹੀਂ ਹੈ ਕਿ ਇੱਕ ਪ੍ਰਾਈਵੇਟ ਸਕੂਲ।
ਕਿਸ ਕਿਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਣੇ ਬੱਚਿਆਂ ਨੂੰ?
ਅਸੀਂ ਜਨਰਲ ਨੌਲੇਜ ਉੱਪਰ ਕਿਊਜ਼ ਕੰਟੈਸਟ ਵੀ ਹੁੰਦਾ ਬੱਚੇ ਦਾ ਆਪਣੇ ਨਾਲ ਦੀ ਨਾਲ। ਅਸੀਂ ਇਸਲਾਮੀਆਤ, ਅਰਬ ਅਰਬਿਕ ਇਹਨਾਂ ਚੀਜ਼ਾਂ ਦੇ ਉੱਪਰ ਵੀ ਫੋਕਸ ਕੀਤਾ ਹੋਇਆ ਨਾਲ ਦੀ ਨਾਲ, ਤਾਂ ਕਿ ਬੱਚੇ ਨੂੰ ਨਾਲ ਨਾਲ ਦੀਨ ਦੀ ਔਰ ਦੁਨਿਆਵੀ ਦੋਨੇ ਤਾਲੀਮਾਂ ਮਿਲੇ।
ਅੱਛਾ, ਤੁਸੀਂ ਦੀਨ ਦੀ ਗੱਲ ਕੀਤੀ ਹੈ ਇਮਰਾਨ ਸਾਹਿਬ, ਕੋਈ ਕੁਰਾਨ ਸ਼ਰੀਫ ਪੜ੍ਹਾਉਣ ਦਾ ਸਿਸਟਮ ਵਿੱਚ ਰੱਖਿਆ ਤੁਸੀਂ ਨਾਲ?
ਹਾਂਜੀ, ਬਿਲਕੁਲ ਬਿਲਕੁਲ
ਕਿਉਂਕਿ ਬਹੁਤ ਸਾਰੇ ਪੇਰੈਂਟਸ ਨੂੰ ਇਹ ਹੁੰਦਾ ਕਿ ਸਾਡਾ ਬੱਚਾ ਸਕੂਲ 'ਚ ਜਾ ਕੇ ਇਸਲਾਮੀ ਸਟੱਡੀ ਤੋਂ ਰਹਿ ਜਾਂਦਾ।
ਜੀ, ਬਿਲਕੁਲ। ਇਸ ਵਾਰ ਸਾਡੇ ਸਤਾਰਾਂ ਤੋਂ ਅਠਾਰਾਂ ਬੱਚਿਆਂ ਨੇ ਕੁਰਾਨ ਪੂਰਾ ਕੀਤਾ ਹੈ ਅਲਹਮਦੁਲਿਲਾ। ਉਹ ਰਜ਼ੀ ਸਰ ਹੈ ਸਾਡੇ ਉਰੇ ਔਰ ਅਬਦੁੱਲਾ ਸਰ ਹੈ, ਜੋ ਇਸ ਚੀਜ਼ ਨੂੰ ਅਜ਼ਾਨ ਦੇ ਅੱਗੇ ਕਰ ਰਹੇ ਹੈ, ਅੱਗੇ ਫੋਰਵਰਡ ਕਰ ਰਹੇ ਹੈ, ਚਲਾ ਰਹੇ ਹੈ, ਉਹ ਪੜ੍ਹਾ ਰਹੇ ਹੈ। ਸਾਡੇ ਦੋ ਟੀਚਰ ਹੈ।
ਕੋਈ ਇਸਲਾਮੀਆਤ ਦਾ ਸਿਸਟਮ ਵੀ ਹੈਗਾ ਕੁਛ?
ਇਸਲਾਮੀਅਤ ਦਾ ਬਿਲਕੁਲ ਹੈ। ਸਾਡੇ ਟੀਚਰਸ ਨੂੰ ਪੀਰੀਅਡਸ ਮੇਨ ਤਾਂ ਸਾਡੇ ਅਬਦੁੱਲਾ ਸਰ ਹੀ ਜਿਹੜੇ ਇਸਲਾਮੀਅਤ ਨੂੰ ਦੇਖ ਰਹੇ ਹੈ ਔਰ ਉਹਨਾਂ ਉੱਪਰ ਫੋਕਸ ਕੀਤਾ ਜਾਂਦਾ, ਉਹਨਾਂ ਨੂੰ ਕਲਮੇ ਸਿਖਾਏ ਜਾ ਰਹੇ ਹੈ, ਹੋਰ ਦੁਨਿਆਵੀ ਆਪਣੇ ਨਬੀ ਬਾਰੇ, ਹਰ ਚੀਜ਼ਾਂ ਬਾਰੇ, ਇਸਲਾਮ ਦੀ ਹਰ ਨੌਲੇਜ, ਛੋਟੀ ਤੋਂ ਛੋਟੀ, ਬੜੀ ਤੋਂ ਬੜੀ ਨੌਲੇਜ ਦਿੱਤੀ ਜਾ ਰਹੀ ਹੈ, ਤਾਂ ਕਿ ਬੱਚਾ ਮਾਡਰਨ ਐਜੂਕੇਸ਼ਨ ਦੇ ਨਾਲ ਨਾਲ ਦੀਨੀ ਤਾਲੀਮ ਨੂੰ ਨਾਲ ਲੈ ਕੇ ਚੱਲੇ, ਤਾਂ ਹੀ ਇਸਲਾਮੀਆ ਸਕੂਲ ਦੇ ਨਾਮ ਜਾਣੇ ਜਾਂਦੇ।
ਬਿਲਕੁਲ ਬਿਲਕੁਲ ਜੀ, ਇਸਲਾਮੀਆ ਸਕੂਲ ਹੋਣ ਦਾ ਫਾਇਦਾ ਹੀ ਤਾਂ ਹੀ।
ਜੀ ਬਿਲਕੁਲ।
ਤੁਸੀਂ ਦੇਖ ਸਕਦੇ ਹੋ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਹ ਵੀ ਬਾਕਾਇਦਾ ਇੱਕ ਗਰਾਊਂਡ ਬਣਿਆ ਹੋਇਆ ਤੇ ਸਟੇਜ ਅਸੀਂ ਤੁਹਾਨੂੰ ਦਿਖਾਈ ਹੈ। ਉਧਰ ਸਾਹਮਣੇ ਪਾਸੇ ਪਾਰਕ ਵੀ ਬਣਿਆ ਹੋਇਆ ਬਾਕਾਇਦਾ। ਅ, ਸਕੂਲ ਦੇ ਵਿੱਚ ਕਈ ਅ, ਜਿਹੜੇ ਅ, ਪੁਰਾਣੇ ਦਰਖਤ ਵੀ ਹੈਗੇ ਨੇ ਤੇ ਬੂਟੇ ਵਗੈਰਾ ਕਾਫੀ। ਇਹਨਾਂ ਨੇ, ਇੰਚਾਰਜ ਸਾਹਿਬ ਨੇ ਆਪਣੇ ਸਟਾਫ ਦੇ ਨਾਲ ਮਿਲ ਕੇ ਮਿਹਨਤ ਕੀਤੀ ਹੋਈ ਹੈ ਇੱਥੇ, ਤੇ ਉਸ ਦਾ ਹੀ ਰਿਜ਼ਲਟ ਹੈ ਕਿ ਜਿਹੜਾ ਇੱਥੇ ਦਾ ਵਾਤਾਵਰਨ ਹੈ ਕਾਫੀ ਸ਼ੁੱਧ ਹੈ। ਤੇ ਬਾਕਾਇਦਾ ਅਸੀਂ ਦੇਖ ਸਕਦੇ ਹਾਂ ਕਿ ਬਿਲਡਿੰਗ ਦੇ ਵਿੱਚ ਇਹਨਾਂ ਨੇ ਸਪੀਕਰ ਵੀ ਫਿੱਟ ਕੀਤੇ ਹੋਏ ਨੇ ਤਾਂ ਕਿ ਕੋਈ ਬੱਚਿਆਂ ਨੂੰ ਅਨਾਉਂਸਮੈਂਟ ਕਰਨੀ ਹੋਵੇ ਜਾਂ ਕੋਈ ਸਾਂਝਾ ਪ੍ਰੋਗਰਾਮ ਕਰਵਾਉਣਾ ਹੋਵੇ। ਮੇਰੇ ਖਿਆਲ ਦੇ ਵਿੱਚ ਆਹ ਸਾਡੇ ਮਾਰਨਿੰਗ ਅਸੈਂਬਲੀ ਸਪੀਕਰਾਂ ਦੇ ਵਿੱਚ ਹੁੰਦੀ ਹੈ। ਆਹ ਸਾਡੇ ਪਿੱਛੇ ਇਹਨਾਂ ਨੇ ਹਾਲ ਬਣਾਇਆ ਹੋਇਆ, ਤੁਸੀਂ ਲੱਗੇ ਦੇਖ ਸਕਦੇ ਹੋ। ਅਸੀਂ ਅੰਦਰ ਤੋਂ ਪਹਿਲਾਂ ਇਹ ਦਿਖਾ ਦਿੱਤਾ ਹੈ। ਹੋਰ ਕੀ ਕਹਿਣਾ ਚਾਹੋਗੇ ਇਮਰਾਨ ਸਾਹਿਬ, ਅ, ਕੋਈ ਹੋਰ ਖੂਬੀ? ਆ ਤੁਸੀਂ ਬਹੁਤ ਵਧੀਆ ਦੱਸਿਆ ਕਿ ਫਸਟ ਕਲਾਸ ਤੱਕ ਇਸਲਾਮੀਆ ਸਕੂਲ ਦੀ ਇੱਕ ਬ੍ਰਾਂਚ, ਬੜ- ਬਹੁਤ ਵੱਡੀ ਗੱਲ ਹੈ ਮੇਰੇ ਖਿਆਲ 'ਚ ਸ਼ਹਿਰ ਵਾਸੀਆਂ ਲਈ ਕਿ ਉਸ ਬ੍ਰਾਂਚ ਦੇ ਵਿੱਚ ਇੰਗਲਿਸ਼ ਮੀਡੀਅਮ ਦੇ ਨਾਲ ਬੱਚੇ ਫਸਟ ਫਸਟ ਕਲਾਸ ਤੱਕ ਪੜ੍ਹ ਰਹੇ ਨੇ।
ਬਿਲਕੁਲ
ਔਰ ਇਮਰਾਨ ਸਾਹਿਬ ਕਹਿ ਰਹੇ ਨੇ ਕਿ ਇਸ ਤੋਂ ਅੱਗੇ ਅਸੀਂ ਅੱਗੇ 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 ਇੱਕ ਇੱਕ ਕਲਾਸ ਕਰਕੇ ਇੰਗਲਿਸ਼ ਮੀਡੀਅਮ ਲਿਜਾ ਰਹੇ
ਹਾਂਜੀ ਜੀ ਬਿਲਕੁਲ, ਨੈਕਸਟ ਕੈਰੀ ਫਾਰਵਰਡ ਐਵੇਂ ਕਲਾਸਿਸ ਚੱਲਦੀਆਂ। ਸਾਡਾ ਇਨਸ਼ਾਅੱਲਾ ਆਉਣ ਵਾਲੇ ਤਿੰਨ ਸਾਲਾਂ 'ਚ ਇਹ ਸਾਰਾ ਪ੍ਰੋਪਰ ਇੱਕ ਇੰਗਲਿਸ਼ ਮੀਡੀਅਮ ਸਕੂਲ ਹੋ ਜਾਣਾ ਹੈ।
ਇੰਗਲਿਸ਼ ਮੀਡੀਅਮ ਸਕੂਲ ਬਣ ਜਾਣਾ।
ਔਰ ਸਾਡੇ ਗਰਾਊਂਡ ਹੈ ਜਿਹੜਾ ਸਾਨੇ ਖੁਦ ਤਿਆਰ ਕੀਤਾ ਹੈ ਸਾਨੇ, ਕੋਈ ਉਹ ਨਹੀਂ ਹੈ, ਕਿਉਂਕਿ ਸਾਡਾ ਸਕੂਲ ਹੈ, ਅਸੀਂ ਇਹਦੇ ਉੱਪਰ ਐਫਰਟਸ ਕਰਨੇ ਆ, ਸਾਨੇ ਹੀ ਇਹਨੂੰ ਅੱਛਾ ਬਣਾਉਣਾ ਹੈ।
ਜੀ
ਔਰ ਅਲਹਮਦੁਲਿਲਾ ਮੇਰੇ ਪਾਸ ਸਤਾਰਾਂ ਉਰੇ ਸਟਾਫ ਮੈਂਬਰਸ हैं ਟੋਟਲ, ਸਾਰੀ M A, B Ed, N T T, E T T ਸਾਰੇ ਅਵੇਲੇਬਲ ਹੈ।
ਜੀ ਮਾਸ਼ਾ
ਕੋਈ ਵੀ ਸਾਡੇ ਕੋਲ ਐਸਾ ਟੀਚਰ ਨਹੀਂ ਹੈ ਜਿਹੜਾ ਆਪਣੀ ਕੁਆਲੀਫਿਕੇਸ਼ਨ ਨੂੰ ਪੂਰਾ ਨਾ ਕਰਦਾ ਔਰ ਸਾਰੇ ਇੱਕ ਤੋਂ ਇੱਕ ਬੈਸਟ ਸਟਾਫ ਹੈ ਮੇਰੇ ਕੋਲ, ਸਟਾਫ ਮੈਂਬਰਸ ਆ। ਔਰ ਉਹਨਾਂ ਦਾ ਹੀ ਰੀਜ਼ਨ ਹੈ ਕਿ ਅੱਜ ਮੇਰੀ ਬ੍ਰਾਂਚ ਅਲਹਮਦੁਲਿਲਾ ਇਸ ਮਲੇਰਕੋਟਲੇ 'ਚ ਔਰ ਸਾਰੇ ਕਿਤੇ ਜਾਣੀ ਜਾਂਦੀ ਹੈ। ਪੇਰੈਂਟਸ ਇੱਥੇ ਆ ਕੇ ਸਾਡੀ ਬਹੁਤ ਤਾਰੀਫ ਕਰਦੇ ਆ। ਆਲੇ ਦੁਆਲੇ ਪ੍ਰਾਈਵੇਟ ਸਕੂਲ 'ਚੋਂ ਬੱਚੇ ਸਾਡੇ ਕੋਲ ਹਟ ਕੇ ਸਾਡੇ ਕੋਲ ਐਡਮਿਸ਼ਨ ਲੈ ਰਹੇ ਆ। ਰੀਸੈਂਟਲੀ ਸਾਡੇ ਕੋਲ ਪੰਦਰਾਂ ਵੀਹ ਐਡਮਿਸ਼ਨਾਂ ਆਲੇ ਦੁਆਲੇ ਸਕੂਲ 'ਚੋਂ ਆ ਰਹੀਆਂ ਨੇ, ਕੋਈ ਕਿਸੇ ਸਕੂਲ 'ਚੋਂ ਆ ਰਹੀ, ਕੋਈ ਇਸ ਕਰਕੇ ਇਸ ਕਰਕੇ ਕਿ ਉਹਨਾਂ ਕੋਲ ਇਹ ਚੀਜ਼ ਪਹੁੰਚ ਰਹੀ ਹੈ, ਮੈਸੇਜ ਜਾ ਰਿਹਾ, ਇੱਕ ਅੱਛਾ ਮੈਸੇਜ ਸਾਡੀ ਬ੍ਰਾਂਚ ਦਾ।
ਪੇਰੈਂਟਸ ਨੂੰ ਮੇਰੇ ਖਿਆਲ ਦੇ ਵਿੱਚ ਇਮਰਾਨ ਸਾਹਿਬ ਇਹੀ ਚਾਹੀਦਾ ਹੁੰਦਾ, ਨੰਬਰ ਇੱਕ ਉਹਨਾਂ ਦੇ ਬੱਚਿਆਂ ਲਈ ਬਿਲਡਿੰਗ ਵਧੀਆ ਹੋਵੇ, ਬੈਠਣ ਨੂੰ ਜਗ੍ਹਾ ਪ੍ਰੋਪਰ ਹੋਵੇ, ਵਾਤਾਵਰਨ ਵਧੀਆ ਹੋਵੇ, ਸ਼ੁੱਧ ਵਾਤਾਵਰਨ ਤੁਹਾਡੇ ਇੱਥੇ ਹੈਗਾ।
ਜੀ ਬਿਲਕੁਲ
ਸਟਾਫ ਦਾ ਤੁਸੀਂ ਦੱਸਿਆ ਕਿ ਐਮ ਏ ਬੀ ਐਡ ਨੇ, ਇਹੀ ਸਾਰੀਆਂ ਚੀਜ਼ਾਂ ਚਾਹੀਦੀਆਂ ਮੇਰੇ ਖਿਆਲ ਪ੍ਰਾਈਵੇਟ ਸਕੂਲਾਂ ਵੱਲ ਨੂੰ ਜਿਹੜੇ ਲੋਕ ਭੱਜਦੇ ਨੇ, ਹਜ਼ਾਰਾਂ ਲੱਖਾਂ ਰੁਪਈਆ ਖਰਚ ਕਰਦੇ ਨੇ, ਉਹਨਾਂ ਨੂੰ ਵੀ ਇਹੀ ਚੀਜ਼ ਚਾਹੀਦੀ ਹੁੰਦੀ ਹੈ।
ਜੀ।
ਅਸੀਂ ਇਸ ਸਾਡੇ ਮਾਧਿਅਮ ਦੇ ਰਾਹੀਂ, PUNJAB HULCHAL NEWS ਦੇ ਰਾਹੀਂ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਬ੍ਰਾਂਚ ਨੰਬਰ ਇੱਕ ਜਿਹੜੀ ਇਸਲਾਮੀਆ ਵੱਡਾ ਸਕੂਲ ਹੈ, ਮੇਨ ਸਕੂਲ, ਉਸ ਦੇ ਨੇੜੇ ਹੀ ਹੈ, ਤਾਂ ਉੱਥੇ ਆ ਕੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਤੁਸੀਂ ਆ ਕੇ ਦੇਖੋ, ਇਸ ਦੀ ਬਿਲਡਿੰਗ ਦੇਖੋ। ਅਸੀਂ ਕੈਮਰੇ ਵਿੱਚ ਵੀ ਦਿਖਾਈ ਹੈ, ਫਿਰ ਵੀ ਜਦੋਂ ਤੁਸੀਂ ਆ ਕੇ ਦੇਖੋਗੇ ਕੁਛ ਹੋਰ ਤਰ੍ਹਾਂ ਦੀ ਮਹਿਸੂਸ ਹੋਵੇਗੀ ਇੱਥੇ ਕਿੰਨੀਆਂ ਸਹੂਲਤਾਂ ਨੇ, ਕੈਸਾ ਸਟਾਫ ਹੈ। ਅਗਰ ਤੁਸੀਂ ਫਿਰ ਚਾਹੋ, ਤੁਹਾਡਾ ਦਿਲ ਮੰਨੇ ਕਿ ਆਪਣੇ ਬੱਚੇ ਨੂੰ ਇੱਥੇ ਲਾਉਣਾ ਚਾਹੀਦਾ, ਤਾਂ ਮੇਰੇ ਖਿਆਲ ਜ਼ਰੂਰ ਲਾਉਣਾ ਚਾਹੀਦਾ, ਕਿਉਂਕਿ ਇੰਗਲਿਸ਼ ਮੀਡੀਅਮ ਹੈ, ਵਧੀਆ ਇੱਥੇ ਵੈਲ ਕੁਆਲੀਫਾਈਡ ਸਟਾਫ ਹੈਗਾ ਇਹਨਾਂ ਦਾ, ਹਰ ਇੱਕ ਸਹੂਲਤ ਉਹ ਹੈਗੀ ਜਿਹੜੀ ਬੱਚੇ ਦੇ ਲਈ ਹੋਣੀ ਚਾਹੀਦੀ ਹੈ। ਤੇ ਇਸਲਾਮੀਆਤ, ਖਾਸ ਤੌਰ ਤੇ ਕੁਰਾਨ ਸ਼ਰੀਫ ਦਾ ਵੀ ਇਹਨਾਂ ਨੇ ਦੱਸਿਆ ਪੂਰਾ ਖਿਆਲ ਰੱਖਿਆ ਜਾਂਦਾ, ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅਗਰ ਸਕੂਲ ਵਾਲੀ ਲਾਈਨ ਦੇ ਵਿੱਚ ਬੱਚੇ ਨੂੰ ਪਾਤਾ, ਔਰ ਹੈ ਵੀ ਸਾਡੇ ਸਕੂਲਾਂ 'ਚ, ਖਾਸ ਤੌਰ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਾਫੀ ਸਾਰਿਆਂ ਦੇ ਵਿੱਚ ਐਸਾ ਕੁਝ ਚੱਲਦਾ ਕਿ ਉੱਥੇ ਇਸਲਾਮ ਨਾਂ ਦੀ ਕੋਈ ਸਟੱਡੀ ਨਹੀਂ ਹੈਗੀ। ਤੇ ਜੇ ਤੁਸੀਂ ਸਿਰਫ ਗੈਰ ਮੁਸਲਿਮ ਸਕੂਲਾਂ ਦੀ ਗੱਲ ਨਾ ਕਰੀਏ, ਜਿਹੜੇ ਮੁਸਲਿਮ ਸਕੂਲ ਵੀ ਨੇ ਉਹਨਾਂ ਵਿੱਚ ਵੀ ਕੁਛ ਇੱਦਾਂ ਦਾ ਹੈਗਾ। ਤਾਂ ਮੇਰੇ ਖਿਆਲ ਦੇ ਵਿੱਚ ਜ਼ਰੂਰੀ ਵੀ ਹੈ ਇੱਕ ਮੁਸਲਿਮ ਬੱਚੇ ਦੇ ਲਈ ਕਿ ਉਸ ਨੂੰ ਨਾਲ ਨਾਲ ਇਸਲਾਮੀ ਸਟੱਡੀ ਵੀ ਦਿਲਵਾਈ ਜਾਵੇ। ਇਸ ਕਰਕੇ ਇੱਥੇ ਉਹ ਸਾਰੀਆਂ ਜ਼ਰੂਰਤਾਂ ਨੇ ਜਿਹੜੀਆਂ ਅ, ਪੂਰੀਆਂ ਹੈਗੀਆਂ ਨੇ, ਜਿਹੜੀਆਂ ਇੱਕ ਬੱਚੇ ਦੇ ਲਈ ਮੇਰੇ ਖਿਆਲ ਦੇ ਵਿੱਚ ਉਹਦੇ ਸਰਬਪੱਖੀ ਵਿਕਾਸ ਦੇ ਲਈ ਚਾਹੀਦੀਆਂ ਨੇ।
ਜੀ ਜੀ ਬਸ।
ਹੋਰ ਕੁਝ ਕਹਿਣਾ ਚਾਹੋਗੇ? ਜਿਹੜੇ ਇੱਥੇ ਖਰਚੇ ਵਗੈਰਾ ਨੇ, ਅ, ਜਿਵੇਂ ਐਡਮਿਸ਼ਨ ਫੀਸ ਹੋ ਗਈ ਜਾਂ ਐਨੂਅਲ ਫੰਡ ਜਾਂ ਮੰਥਲੀ ਫੀਸ ਵਗੈਰਾ, ਕੀ ਹੈ ਕਿ ਕੁਛ ਜੀ?
ਸਰ, ਮੰਥਲੀ ਫੀਸ ਸਾਡੀ ਕੋਈ ਨਹੀਂ ਹੈ, ਐਨੂਅਲ ਫੰਡ ਵੀ ਐਸੀ ਕੁਛ ਨਹੀਂ, ਸਿਰਫ ਡਿਵੈਲਪਮੈਂਟ ਫੰਡ ਹੁੰਦਾ ਹੰਡਰਡ ਜਾਂ ਫਿਫਟੀ ਰੁਪੀਸ ਹੁੰਦਾ, ਕੋਈ ਜ਼ਿਆਦਾ ਨਹੀਂ ਹੁੰਦਾ ਸਾਡਾ, ਕਿਉਂਕਿ ਸਾਡੇ ਕੋਲ ਇੱਥੇ ਗਰੀਬ ਬੱਚੇ ਹੈ, ਅਸੀਂ ਉਹਨਾਂ ਕੋਲੋਂ ਫੰਡ ਕੋਈ ਚਾਰਜ ਨਹੀਂ ਕਰਦੇ, ਕਿਸੇ ਤਰ੍ਹਾਂ ਦੀ ਕੋਈ ਸਾਡੀ ਮੰਥਲੀ ਫੀਸ ਨਹੀਂ ਹੈ। ਟੋਟਲੀ ਪ੍ਰੋਪਰ ਫ੍ਰੀ ਬੱਚੇ ਪੜ੍ਹਾਏ ਜਾਂਦੇ ਆ ਔਰ ਬੁੱਕਸ ਵੀ ਉਰੋਂ ਫ੍ਰੀ ਅਵੇਲੇਬਲ ਕਰਾਈਆਂ ਜਾਂਦੀਆਂ ਨੇ। ਦੁਪਹਿਰ ਦਾ ਖਾਣਾ, M D M mid day meal ਵੀ ਉਰੋਂ ਦਿੱਤਾ ਜਾਂਦਾ ਔਰ ਪਿੱਛੇ ਇੱਥੇ ਖਾਣਾ ਬੱਚਿਆਂ ਨੂੰ ਖਿਲਾਇਆ ਜਾਂਦਾ ਹੈ। ਮਾਸ਼ਾਅੱਲਾ ਇੱਥੇ ਟਾਟ ਲਗਾ ਕੇ ਪ੍ਰੋਪਰ ਵੇ ਨਾਲ ਉਹਨਾਂ ਨੂੰ ਬਿਠਾ ਕੇ ਡਿਸਿਪਲਿਨ 'ਚ ਅਸੀਂ ਉਹਨਾਂ ਨੂੰ ਖਾਣਾ।
ਲਓ, ਮੇਰੇ ਖਿਆਲ ਦੇ ਵਿੱਚ ਗੱਲ ਹੀ ਖਤਮ ਹੋ ਗਈ। ਇਮਰਾਨ ਸਾਹਿਬ ਨੇ ਇਹ ਵੀ ਦੱਸਤਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਵੀ ਜੇ ਇੰਨੀ ਵਧੀਆ ਬਿਲਡਿੰਗ ਹੈ, ਇੰਨਾ ਵ- ਵਧੀਆ ਮਾਹੌਲ ਹੈ, ਸਭ ਕੁਝ ਹੈ, ਤਾਂ ਖਰਚਾ ਵੀ ਕਾਫੀ ਜ਼ਿਆਦਾ ਆਊਗਾ। ਖਰਚਾ ਵੀ ਇੱਥੇ ਕੁਝ ਨਹੀਂ ਹੈਗਾ। ਇਹ ਕਹਿੰਦੇ ਡਿਵੈਲਪਮੈਂਟ ਨਾਮ ਦੇ ਉੱਪਰ ਅਸੀਂ ਸੌ ਜਾਂ ਪੰਜਾਹ ਰੁਪਏ ਸਾਲ ਬਾਅਦ ਲੈਂਦੇ ਹਾਂ। ਕੋਈ ਮਹੀਨਾਵਾਰੀ ਫੀਸ ਨਹੀਂ ਹੈਗੀ, ਖਾਣਾ ਖਾ ਕੇ ਬੱਚਾ ਜਾਊਗਾ, ਬੁੱਕਸ ਤੱਕ ਫ੍ਰੀ ਮਿਲਦੀਆਂ ਨੇ ਤੇ ਇਸ ਤੋਂ ਮੇਰੇ ਖਿਆਲ 'ਚ ਜ਼ਿਆਦਾ ਹੋਰ ਕੁਝ ਨਹੀਂ ਚਾਹੀਦਾ। ਔਰ ਸਾਡੀ ਅਪੀਲ ਹੈ ਤੁਹਾਨੂੰ PUNJAB HULCHAL NEWS ਦੇ ਰਾਹੀਂ ਕਿ ਇੱਕ ਵਾਰ ਤੁਸੀਂ ਆ ਕੇ ਇਮਰਾਨ ਸਾਹਿਬ ਨੂੰ ਜ਼ਰੂਰ ਮਿਲੋ। ਸ਼ਹਿਰ ਦੇ ਬ- ਬਿਲਕੁਲ ਵਿਚਕਾਰ ਸਕੂਲ ਹੈ, ਅ, ਵਧੀਆ ਮਾਹੌਲ ਹੈ, ਸਭ ਕੁਝ ਅਸੀਂ ਤੁਹਾਨੂੰ ਦਿਖਾਇਆ। ਤਾਂ ਅਗਰ ਤੁਹਾਨੂੰ ਫਿੱਟ ਲੱਗੇ ਕਿ ਸਾਡੇ ਬੱਚੇ ਦੇ ਲਈ ਬਿਲ- ਬਿਲਕੁਲ ਇਹ ਕਾਬਲ ਹੈਗਾ, ਮਾਹੌਲ ਸਾਰਾ ਕੁਝ ਜੋ ਵੀ ਇਹਨਾਂ ਨੇ ਦੱਸਿਆ ਏ ਟੂ ਜ਼ੈਡ, ਤਾਂ ਤੁਸੀਂ ਆਪਣੇ ਬੱਚੇ ਨੂੰ ਜ਼ਰੂਰ ਇੱਥੇ ਦਾਖਲ ਕਰਵਾਓ। ਇਨਸ਼ਾਅੱਲਾ ਤੁਹਾਡਾ ਬੱਚਾ ਜਿਹੜਾ ਉਹ ਸਰਬਪੱਖੀ ਵਿਕਾਸ ਕਰੂਗਾ।